ਜੀ ਭਾਜੀ ਕੀ ਨਾਮ ਹੈ ਆਪਣਾ ਲਖਪ੍ਰੀਤ ਸਿੰਘ ਕਿਤੋਂ ਦੇ ਰਹਣੇ ਲਖਪ੍ਰੀਤ ਸਿੰਘ ਜੀਠਾ ਰੋਡ ਨੀਚੇ ਆਰਾ ਕਲਾਉਂਦਾ ਕੀ ਕਰਦਾ ਇਹ ਗੱਲ ਭਾਜੀ ਇਹ ਕਿ ਇੱਕ ਮੁੰਡਾ ਨਾ ਸਾਡੇ ਪਿੰਡ ਦਾ ਸਮੈਗ ਵੇਚਦਾ ਸੀ ਠੀਕ ਹੈ ਜੀ ਉਹਨੂੰ ਥੋੜੇ ਦਿਨਾਂ ਤੋਂ ਪੁਲਸ ਵਾਲਿਆਂ ਨੇ ਚੁਪ ਲੈ ਸੀ ਠੀਕ ਹੈ ਜੀ ਤੇ ਜਿਹੜੇ ਉਹਦੇ ਨਾਲ ਦੇ ਸਾਥੀ ਹੈਗੇ ਸੀ ਉਹਨਾਂ ਸਮਝਿਆ ਕਿ ਇੰਨੇ ਚੁਕਾਇਆ ਗਾ ਤੇ ਹੱਲੇ ਕੀ ਨਹੀਂ ਚੁਕਾਇਆ ਕੋਈ ਗੱਲ ਨਹੀਂ ਕੀਤੀ ਸੀ ਤੇ ਪੁਲਸ ਵਾਲਿਆਂ ਨੇ ਉਹਨੂੰ ਪੁਲਸ ਹਲਮ ਜੇ ਦੱਸ ਦਿੰਦੇ ਸੀ ਤੇ ਇਹਨਾਂ ਇਹਨਾਂ ਹੋਰ ਮਿਲਣਾ ਸੀ ਤੇ ਆਪਣੀ ਕੋਈ ਗੱਲ ਬਾਤ ਨਹੀਂ ਤੇ ਇਹਨਾਂ ਰਾਤ ਨੂੰ ਪਰਸੋਂ ਰਾਤ ਦੀ ਤੇ ਮੈਨੂੰ ਕੁੱਟਿਆ ਵਾ 15ਵੀਂ ਅਣ ਮੈਂ ਤੇ ਹੱਲੇ ਕੀ ਜਦੋਂ ਕੁੱਟਿਆ ਮੇਰਾ ਸਿਰ 파ੜਦਾ ਦੇ ਘਰ ਦੇ ਮੇਰੇ ਨੂੰ ਲੱਗੇ ਹਸਪੀਟਲ ਚ ਲੱਗੇ ਠੀਕ ਹੈ ਮਗਰੋਂ ਮੇਰੀ ਮਦਰ ਗੱਲੇ ਗਏ ਤੇ ਇਹਨਾਂ ਦੇ ਵੀ ਹੱਥੋਂ ਪਈ ਹੋਏ ਤੇ ਬਾਗੂਲੇ ਇਹਨਾਂ ਦੇ ਬੁੱਟੇ ਦੇ ਕੱਪੜੇ ਪਾੜੇ ਸੀ ਕਿੰਨੇ ਬੰਦੇ ਆਏ ਸੀ ਭਾਜੀ ਇਹ 15-20 ਬੰਦੇ ਸੀ ਹਜੇ ਤੁਸੀਂ ਦੱਸਿਆ ਨਹੀਂ ਸੀ ਹਲੇ ਦੱਸਿਆ ਇਹ ਤੂੰ ਦੱਸਿਆ ਹੁਣ ਫਿਰ ਤੁਹਾਡਾ ਕੀ ਹਾਲ ਕਰ ਫਿਰ ਭਾਈ ਨਾ ਮਾਰਦੇ ਜਿਲੇ ਜਾਣੇਗੀ ਇਸ ਵਾਰ ਮੇਰੇ ਮੁੰਡੇ ਦੀ ਗੱਲ ਪੁਲਿਸ ਨੇ ਕਸੀਆ ਸੀ ਹਾਂਜੀ ਨਹੀਂ ਪੁਲਿਸ ਨੇ ਹੁਣ ਦੱਸਿਆ ਨਹੀਂ ਜਿਹੜਾ ਤੁਹਾਨੂੰ ਸਟਾ ਲੱਗੀ ਹਾਂਜੀ ਹਾਂਜੀ ਤੇ ਦੱਸਿਆ ਹਾਂਜੀ ਦੱਸਿਆ ਹੁਣ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁਲਿਸ ਨੇ ਹਲੇ ਭਾਜੀ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਕੀ ਮੰਗ ਕਰਦੇ ਹੋ ਭਾਈ ਮੈਨੂੰ ਖਤਰਾ ਹੈਗਾ ਮੈਨੂੰ ਪੁਲਿਸ ਸੁਣਵਾਈ ਕਰੇ ਮੇਰੀ ਜੀ ਭਾਈ ਕੀ ਨਾ ਜਾ ਆਪਣਾ ਵੀਜੀ ਸਤਨਾਮ ਸਿੰਘ ਅਸਲ ਜਿਹੜੇ ਲੜਕੇ ਦੇ ਸੱਟਾਂ ਲੱਗੀਆਂ ਤੁਹਾਡਾ ਕਹਿੰਦਾ ਇਹ ਮੇਰਾ ਭਤੀਜਾ ਵੀਜੀ ਹਾਂਜੀ ਕੀ ਗੱਲ ਹੈ ਵੀਜੀ ਇਹ ਨਾ ਘਾੜੀ ਪਿੰਡ ਇੱਕ ਮੁੰਡਾ ਨਸ਼ਾ ਵੇਚਦਾ ਸੀ ਅਜੇ ਨਿਸ਼ਾਰਾ ਕਲਮਜੀਠਾ ਉਹ ਵੀਜੀ ਤੇ ਉਹ ਨਸ਼ੇ ਵੇਚਦਾ ਸੀ ਤੇ ਪੁਲਿਸ ਨੇ ਉਹਨੂੰ ਫੜਿਆ ਫੜਨ ਤੋਂ ਬਾਅਦ ਉਹਨੂੰ ਉਹਦੇ ਪਰਚਾ ਘਟਿਆ ਗਿਆ ਠੀਕ ਹੈ ਜੀ ਤੇ ਉਹ ਜਿਹੜੇ ਮੁੰਡੇ ਉਹਦੇ ਬਾਕੀ ਸਾਥੀ ਸੀ ਨਾ ਉਹ ਨਾਂ ਲਉਂਦੇ ਸੀ ਵੀ ਮੇਰੇ ਭਤੀਜੇ ਨੇ ਉਹਨੂੰ ਫੜਾਇਆ ਵਾ ਠੀਕ ਹੈ ਜੀ ਉਸ ਤੋਂ ਬਾਅਦ ਮੁੜ ਕੇ ਸ਼ਨੀਵਾਰ ਦੇ ਰਾਤ ਨੂੰ ਅਸੀਂ ਘਰੇ ਸੁੱਤੇ ਹਾਂ ਰਮਾਨ ਕੋਈ ਸਾਡੀ ਲੜਾਈ ਚੜਾਈ ਨਹੀਂ ਕੋਈ ਟੈਨਸ਼ਨ 10 ਵਜੇ ਦਾ ਟਾਈਮ ਸੀ ਤੇ ਉਹ 25 30 ਬੰਦੇ ਆਣ ਕੇ ਸਾਡੇ ਗੱਲ ਪੈ ਗਏ ਵੀ ਤੁਸੀਂ ਉਹ ਮੰਦੇ ਨੂੰ ਕਿਉਂ ਫੜਾਇਆ ਠੀਕ ਹੈ ਜੀ ਸਾਡਾ ਹੋਰ ਉਹਨਾਂ ਨਾਲ ਕੋਈ ਪਹਿਲੋਂ ਵਿਰੋਧ ਨਹੀਂ ਚੱਲਦਾ ਅਜੇ ਤੁਸੀਂ ਦੱਸਿਆ ਨਹੀਂ ਸੀ ਤੁਸੀਂ ਪੁਲਿਸ ਨੂੰ ਇਹ ਦੱਸਿਆ ਨਹੀਂ ਸੀ ਤੇ ਸਾਡੇ ਪਿੰਡ ਦੇ ਵਿੱਚ ਨਸ਼ੇ ਵਿਰੋਧ ਯੁੱਧ ਨਸ਼ਿਆਂ ਵਿਰੋਧ ਦੀ 3 ਜਨਵਰੀ ਸੈਮੀਨਾਰ ਹੋਈ ਵੀ ਜੀ ਤੇ ਕਰਨਜੀਤ ਸਿੰਘ ਬਟੂ ਵੀ ਆਏ ਸੀ ਤੁਸੀਂ ਮੈਂ ਮੌਜੂਦ ਹਾਂ ਜੀ ਬੀ ਜੀ ਉਸ ਟਾਈਮ ਮੈਂ ਮੌਜੂਦ ਹਾਂ ਤਿੰਨ ਸੈਮੀਨਾਰਾਂ ਵਿੱਚ ਮੈਂ ਮੌਜੂਦ ਹਾਂ ਜਦੋਂ ਆਪਣੇ ਮੇਅਰ ਸਾਹਿਬ ਜੀ ਨੇ ਕੋਸਟ ਕੀਤੀ ਸਾਰੀਆਂ ਗਲੀਆਂ ਵਿੱਚ ਫਿਰ ਕੇ ਮੈਂ ਉਹਨਾਂ ਦੇ ਨਾਲ ਨਾਲ ਚੱਲਦਾ ਪਿਆ ਸੀ ਮੇਰੀ ਅਖਬਾਰ 'ਚ ਵੀ ਫੋਟੋ ਆਈ ਵੀਰ ਜੀ ਤੇ ਜੇ ਵੀ ਜੀ ਨਸ਼ਿਆਂ ਦੇ ਵਿਰੁੱਧ ਕੋਈ ਇੰਦਾ ਕੋਈ ਕੰਦਸਦਾ ਵਾ ਸਰਕਾਰ ਨੇ ਕਿਹਾ ਹੋਇਆ ਵੀ ਏਸੀ ਨੂੰ ਦੱਸਿਆ ਜਾਵੇ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਹੈਲਪਲਾਈਨ ਨੰਬਰ ਦਿੱਤੀ ਆ ਹਾਲਕਾ ਜੇ ਇਸ ਮੁੰਡੇ ਨੇ ਦੱਸਿਆ ਨਹੀਂ ਆ ਤੇ ਜੇ ਇਹ ਦੱਸ ਦਿੰਦਾ ਤੇ ਉਹਨਾਂ ਤੇ ਫਿਰ ਸਾਨੂੰ ਜਾਨੂ ਮਾਰ ਦੇਣਾ ਸੀ 25 30 ਬੰਦੇ ਸਾਡੇ ਜਿਨ੍ਹਾਂ ਨਾਲ ਸਾਡਾ ਕੋਈ ਵੈਰ ਹੀ ਨਹੀਂ ਆ ਉਹ ਸਿਰਫ ਉਸ ਬੰਦੇ ਦੇ ਜਿਹਨੂੰ ਇੱਕ ਰਸ਼ੇ ਵੇਚਣ ਵਾਲੇ ਨੂੰ ਫੜਿਆ ਹੋਈ ਆਪਣੇ ਪੰਜਾਬ ਪੁਲਿਸ ਨੇ ਤੇ ਉਹਨੂੰ ਉਹਦੇ ਕਰਕੇ ਵੀ ਤੂੰ ਉਹਨੂੰ ਫੜਾਇਆ ਵਾ ਉਸ ਕਰਕੇ ਸਾਨੂੰ ਸਟਾ ਲਾਈਆਂ ਸਾਡੇ ਘਰਾਂ ਦੇ ਹੱਥੀਪੇ ਹਾਲਾਂਕਿ ਮੇਰੇ ਵੀ ਇੱਥੇ ਵੱਜੀਆਂ ਅੱਖ ਤੇ ਮੇਰੇ ਵੀ ਸਾਡ ਲੱਗੀ ਮੈਂ ਮੌਕੇ ਤੇ ਮੌਜੂਦ ਹਾਂ ਮੈਂ ਕੈਪਰੀ ਦੇ ਸਿਰਫ ਨਹਿ ਨਹੀਂ ਪਾਈ ਹੀ ਮੌਕੇ ਤੇ ਇਹ ਕਾਰਜ ਤਾਂ ਨਾਰਮਲ ਬੰਦਾ ਹੁੰਦਾ ਉਹਨਾਂ ਕੋ ਕੋ ਦਫ਼ਤਰ ਵਗੈਰਾ ਵੀ ਹਾਂਜੀ ਵੀ ਜੀ ਇੱਕ ਥੋੜਾ ਮਾਰਿਆ ਤੇ ਸੱਚੇ ਮਣੀ ਮੁੰਡੇ ਨੇ ਤੇ ਇੱਕ ਥੋੜਾ ਮਾਰਿਆ ਤੇ ਭਾਈ ਉਹਨਾਂ ਦੇ ਇੱਥੇ 7:00 ਵਜੇ ਹਾਂਜੀ ਵੀਰ ਜੀ ਉਹ ਜਿਹੜਾ ਤੁਹਾਨੂੰ ਸਤਾਂ ਲੱਗੇ ਉਹ ਸਾਰਾ ਪੁਲਿਸ ਨੂੰ ਦੱਸਿਆ ਹਾਂਜੀ ਵੀਰ ਸਾਰਾ ਪੁਲਿਸ ਨੂੰ ਦੱਸਿਆ ਪੁਲਿਸ ਨੇ ਕੋਈ ਕਾਰਵਾਈ ਕੀਤੀ ਇਹਦਾ ਪੁਲਸ ਦੀ ਵੀ ਕੋਈ ਅਜੇ ਤੱਕ ਦੀ ਵੀ ਜ ਉਹਨਾਂ ਨੂੰ ਚੁੱਕਿਆ ਨਹੀਂ ਆ ਤੇ ਸਾਡੀ ਮੰਗ ਇਹੋ ਹੀ ਆ ਵੀ ਸਾਨੂੰ ਜੇ ਅਸੀਂ ਨਸ਼ਿਆਂ ਵਿਰੋਧ ਦੇ ਸੈਮੀਨਾਰਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਹਾਂ ਤੇ ਸਾਨੂੰ ਕੱਲ ਉਹਨੂੰ ਜੇ ਅਸੀਂ ਹੁੰਦੇ ਰਹੇ ਅਸੀਂ ਉਹਨਾਂ ਤੇ ਕਹਿਣ ਤੇ ਚਲੋ ਮੰਨ ਲੈਣੇ ਜੇ ਇਹ ਕਹਿੰਦੇ ਤੁਸੀਂ ਦੱਸਿਆ ਇਹ ਦੱਸਿਆ ਤੇ ਕੀ ਗੁਨਾਹ ਕੀਤਾ ਅਸੀਂ ਅਸੀਂ ਇੱਕ ਨਸ਼ੇ ਦੇ ਵਿਰੋਧ ਚੱਲੇ ਮੰਨ ਲਓ ਜੇ ਇਹ ਅਜੇ ਦੱਸਿਆ ਨਹੀਂ ਆ ਜੀ ਇਹ ਹੀ ਇਸਵੇਂ ਤੇ ਤੁਰੇ ਵੀ ਆ ਤੇ ਕੀ ਗੁਨਾਹ ਕੀਤਾ ਸੀ ਪਰ ਪੁਲਿਸ ਆ ਕੇ ਤਿੰਨ ਵਾਰੀ ਤੁਹਾਡੇ ਕੋਲ ਮਦਦ ਮੰਗ ਕੇ ਗਈ ਪਰ ਹੁਣ ਜੇ ਤੁਸੀਂ ਮਦਦ ਮੰਗਣ ਤੇ ਤੁਹਾਡੀ ਮਦਦ ਨਹੀਂ ਕਰ ਲਈ ਸਾਡੀ ਪੁਲਿਸ ਸਿਸਟਮ ਵਿੱਚ ਕੋਈ ਮਦਦ ਨਹੀਂ ਕੀਤੀ ਅਜੇ ਤੱਕ ਉਹਨੇ ਕਿਸੇ ਨੂੰ ਨਹੀਂ ਚੁੱਕਿਆ ਤੇ ਜਿਹੜੇ 25 30 ਬੰਦੇ ਪਏ ਆ ਉਹ ਉਹਨਾਂ ਸਾਨੂੰ ਇੰਨੀਆਂ ਸਟਾ ਲਾਉਣ ਤੱਕ ਆਏ ਹੀ ਕੋਸਾਬ ਕੋਈ ਨਹੀਂ ਗੱਡੀਆਂ ਲੈ ਕੇ ਸਾਡੀ ਮੁੜ ਕੇ ਹੀ ਪੱਤੀ ਘਰੋਂ ਚਲ ਗਏ ਇਹਨਾਂ ਦੀ ਸਾਡੇ ਮਗਰ ਆਏ ਸਾਡੇ ਘਰ ਮੁੜ ਕੇ ਮੇਰੀ ਭਜਾਈ ਜੀ ਦੀਆਂ ਆਣ ਕੇ ਥੀਪੇ ਇਹਨਾਂ ਦੇ ਵਾਲ ਖੋਏ ਇਹਨਾਂ ਦੇ ਕੱਪੜੇ ਭੜੇ ਉਹਨਾਂ ਬੰਦੀਆਂ ਨੇ ਵੀ ਜੀ ਪਰ ਪੁਲਿਸ ਤਾਂ ਕਹਦੇ ਸੀ ਤੁਸੀਂ ਸਾਡੀ ਮਦਦ ਕਰੋ ਆਂੀ ਤੁਹਾਡੀ ਪੂਰੀ ਮਦਦ ਕਰਾਂਗੇ ਜੀ ਜੀ ਵੇਖੋ ਜੇ ਇਹ ਤਾਂ ਪੁਲਿਸ ਕਹਿੰਦੀ ਸੀ ਤੇ ਸਾਡੇ ਕੋਲ ਅਖਬਾਰਾਂ 'ਚ ਫੋਟੋ ਵੇਖ ਲਓ ਮੇਰੀ ਨਾਲ ਫੋਟੋ ਹੋਏਗੀ ਤੇ ਜਿੱਥੇ ਮਰਜ਼ੀ ਵੇਖ ਲਓ ਵੀਡੀਓ ਉਹਨਾਂ ਦੀ ਬਾਰੇ ਉਹਦੇ ਮੇਰੀ ਫੋਟੋ ਨਾਲ ਹੋਏਗੀ ਤੇ ਤਿੰਨ ਸੈਮੀਨਾਰ ਦੇ ਵਿੱਚ ਮੈਂ ਸ਼ਾਮਲ ਹੁੰਦਾ ਰਿਹਾ ਵਾਂ ਹਰ ਵਲੀ ਤੇ ਪੁਲਿਸ ਨੇ ਸਾਡੀ ਇਸ ਟਾਈਮ ਕੋਈ ਮਦਦ ਨਹੀਂ ਕੀਤੀ ਜੀ ਹਾਂ ਤੁਸੀਂ ਕੀ ਮੰਗ ਕਰਦੇ ਹੋ ਜੀ ਜੀ ਵੇਖੋ ਜੀ ਇਸ ਟਾਈਮ ਤੇ ਹੀ ਕੋਈ ਗੱਲ ਵੀ ਨਹੀਂ ਕੀਤੀ ਹੈ ਜੀ ਦੱਸਿਆ ਵੀ ਨਹੀਂ ਆ ਤਾਂ ਵੀ ਹਨ ਵੀ ਇਹ ਸਟੀਆਂ ਲਾਗੇ ਨੇ ਮੰਗ ਹੀ ਕਰਦੇ ਵੀ ਸਾਨੂੰ ਇਹ ਸੁਨਾ ਇਹ ਇਨਸਾਫ ਮਿਲੇ ਤੇ ਕਾਨੂੰ ਜੇ ਸਾਨੂੰ ਕੁਛ ਵੀ ਹੁੰਦਾ ਵਾ ਤੇ ਇਹ ਜੋ ਮਿਆਰ ਹੋਣ ਕਿ ਵੀ ਜੀ ਇਹ ਜਿਹੜੇ ਬੰਦੇ ਸਾਰੇ ਕੋਈ ਬਾਈ ਨੇਮ ਕੋਪੋਨੇ ਨੂੰ ਦੱਸਿਆ ਜਿੰਨੇ ਬੰਦੇ ਹੈਗੇ ਸੀ ਹਾਂਜੀ ਸਾਰੇ ਨਾਂ ਹੀ ਦੱਸੇ ਬਲਕਿ ਲਚੌਂਕੀ ਝਾਂ ਸਾਰੇ ਦੱਸੇ ਵੀ ਜੀ ਜਿਹੜੇ ਬੰਦੇ ਹੈਗੇ ਆ ਜਿੰਨੇ ਵੀ ਇਹਨਾਂ ਦੇ ਨਾਂ ਹੈਗੇ ਵੀ ਜੀ ਠੀਕ ਤਾਂ ਵੀ ਜੀ ਜੀ ਵੈਸੇ ਬਹੁਤ ਸੋਣਾ ਚੱਲਦਾ ਪਿਆ ਵਾ ਪਰ ਜੇ ਕੋਈ ਪਿੰਡ ਦਾ ਬੰਦਾ ਉੱਠ ਕੇ ਇਸ ਚੀਜ਼ ਦੇ ਵਿੱਚ ਗਾਂਹ ਹੋ ਕੇ ਕੰਮ ਕਰਦਾ ਵਾ ਇਸ ਚੀਜ਼ ਦੀ ਸਪੋਰਟ ਕਰਦਾ ਵਾ ਚਲੋ ਅਸੀਂ ਕੀਤੀ ਵੀ ਨਹੀਂ ਅਜੇ ਤੇ ਜੇ ਉਹਦੇ ਨਾਲ ਇਦਾਂ ਹੋਣ ਲੱਗਾ ਤੇ ਫਿਰ ਵੀ ਜੀ ਤੇ 30 ਕਰਕੇ ਵੀ ਜੀ ਸਾਨੂੰ ਇਨਸਾਬ ਮਿਲਣਾ ਚਾਹੀਦਾ ਵਾ ਤੇ ਸਾਡੀ ਜਾਨ ਨੂੰ ਖਤਰਾ ਵਾ ਕੱਲ ਨੂੰ ਫਿਰ ਕੁਝ ਹੋਰ ਹੋ ਗਿਆ ਤੇ ਇਹ ਜ਼ਿੰਮੇਵਾਰ ਹੋਣਗੇ ਜੇ ਕੀ ਇਹਨਾਂ ਦੇ ਨਾਲ ਪਹਿਲੋਂ ਸਾਡੀ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਜੇਗਾ ਸਿਰਫ ਇਹੋ ਹੀ ਮੁੱਦਾ ਜੋ ਵੀ ਇਹਨਾਂ ਨੇ ਚਾਹ ਉਸ ਮੁੰਡੇ ਨੂੰ ਕਿਉਂ ਫੜਾਇਆ ਤੇ ਅਸੀਂ ਉਹਨੂੰ ਫੜਾਇਆ ਵੀ ਨਹੀਂ ਹਾਲਾਂਕਿ ਉਹ ਮੁੰਡਾ ਵਾ ਉਹਦੇ ਫਾਦਰ ਸਾਹਿਬ ਨਾਲ ਸਾਡਾ ਚੰਗਾ ਬੋਲਚਾਲ ਆ ਪੇਮ ਭਾਵਾ ਹਾ ਦੇ ਵਿੱਚ ਵਾ ਨਸ਼ਾ ਵੇਚਦਾ ਸੀ ਜੀ ਉਹ ਉਹਦੇ ਕੋ ਬ੍ਰਾਹਮਤ ਹੈ ਜੀ ਉਹਦੇ ਕੋ ਨਸ਼ਾ ਬ੍ਰਾਹਮਤ ਹੋਇਆ ਵੱਡਾ ਉੱਥੇ ਪਰਚਾ ਹੋ ਗਿਆ ਵੀ ਜੀ ਹਾਂਜੀ ਜੀ ਜੀ ਪਰਮ ਕੀ ਨਾ ਆ ਜਾ ਆਪਣਾ ਪਰਮਿੰਦਰ ਕੌਰ ਮੇਰੇ ਕਿੱਥੋਂ ਲੈਣਾ ਬਲ ਬਲ ਜੀ ਠਾਰ ਰਵਲ ਠਾਰਾ ਖਲਾ ਹਾਂਜੀ ਜੀ ਕਾਲ ਹੋਈ ਪਾ ਜੀ ਬਾਰ ਬੱਚੇ ਮਰੇ ਗਏ ਸੀ ਤੇ ਇਹਨੇ ਮੇਰੇ ਬੁਖਾਕੇ ਨੂੰ ਫੜ ਲਿਆ ਇਹਨਾਂ ਛੱਟ ਲਾ ਤੇ ਇਹਨਾਂ ਨੇ ਤੇ ਇਹਨੂੰ ਇਹਨਾਂ ਪੱਟੀ ਕਰਾਉਣ ਦੇ ਚਾਚਾ ਜੀ ਗਏ ਨਾ ਡੈਡੀ ਇਹ ਚੱਲਗੇ ਤੇ ਆਪਾਂ ਗਏ ਤੇ ਮਗਰੇ ਇਹ ਤੇ 3-4 ਮੋਟਰਸਾਈਕਲ ਚਲੇ ਗਏ ਨਾਲ ਲੈ ਕੇ ਤੇ ਇਹ ਜੋ ਇਹ ਗਏ ਤੇ ਮਗਰੇ ਇਹਨਾਂ ਦੇ 20-25 ਜਾਣੇ ਫਿਰ ਸਾਡੇ ਘਰ ਆਏ ਆ ਤੇ ਉਹਨਾਂ ਨੇ ਮੇਰੇ ਘਰ ਆਉਂਦੇ ਸਾਰੇ ਮੇਰੇ ਵਾਲ ਫੜ ਲਏ ਤੇ ਨਾਲ ਹੀ ਇਹਨਾਂ ਮੇਰੇ ਕੱਪੜੇ ਪਾੜੇ ਤੇ ਮੈਂ ਤਾਂ ਫੜ-ਫੜ ਭਾਜੀ ਮੈਂ ਭੱਜ ਕੇ ਆਪਣਾ ਬੂਆ ਮਾਰਨ ਦੀ ਤੇ ਆਪਣੀ ਜਾਨ ਬਚਾਉਣੀ ਕੀਤੀ ਤੁਹਾਨੂੰ ਖਤਰਾ ਸੀ ਤੁਹਾਨੂੰ ਖਤਰਾ ਭਾਜੀ ਹੁਣ ਇਹਨਾਂ ਦੇ ਕੋਲ ਕੋਨ ਤੁਸੀਂ ਆਪਣੇ ਘਰ ਰਹ ਰਹੇ ਨੇ ਕਿ ਕਿਤੇ ਹੋ ਰਹੇ ਹੋ? ਅਸੀਂ ਇਹ ਭਾਈ ਕਿਸੇ ਦੇ ਘਰ ਰਹ ਨਹੀਂ ਆਪਣੇ ਘਰ ਵਿੱਚ ਨਹੀਂ ਰਹਣ ਦੇ। ਕੀ ਤੁਹਾਨੂੰ ਖਤਰਾ ਲੱਗਦਾ? ਹਾਂਜੀ ਸਾਨੂੰ ਖਤਰਾ ਹੈ ਨਾਲ। ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪੁਲਿਸ ਤੋਂ? ਤੇ ਬੇਕਪ ਸਾਫਾ ਤੁਹਾਡੇ ਸਾਫਾ ਦੇ ਸਾਡੇ ਬੱਚੇ ਨੂੰ ਖਤਰਾ ਹੈ ਨਾਲ। ਸਾਡੇ ਬੱਚਿਆਂ ਨੂੰ ਖਤਰਾ ਬੱਚੇ ਸਾਡੇ ਨੇ ਘਰ ਬਾਹਰ ਅੰਦਰ ਵੀ ਜਾਣਾ ਤੇ ਇਦਾਂ ਸਾਨੂੰ ਬਹੁਤ ਜ਼ਿਆਦਾ ਹੈਗਾ ਡਰ ਨਾਲ। ਕਿਉਂਕਿ ਬਾਅਦ ਚ ਫੇਰ ਸਾਡੇ ਬੱਚਿਆਂ ਨੂੰ ਫੜ ਦਣਗੇ ਤਾਂ ਕੀ ਕਰਾਂਗੇ ਅਸੀਂ? ਠੀਕ। ਸਾਡਾ ਝਗੜਾ ਹੋਇਆ ਸੀ 21 ਦਿਨ ਰਾਤ ਨੂੰ ਹਾਂਜੀ ਦਖਾਸਤ ਆਈ ਹੈ ਅਸੀਂ ਪਿੰਡ ਜਾ ਕੇ ਕੋਸ਼ਿਸ਼ ਕੀਤੀ ਹੈ ਜੋ ਮੈਡੀਕਲ ਆਊਗਾ ਪਤਾ ਕਰਕੇ ਦੱਸ ਦਿਆਂਗਾ